ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਵਿੱਚ ਛੇਤੀ ਚਾਰ ਜਿਮਣੀ ਚੋਣਾਂ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ। ਚਾਰ ਸੀਟਾਂ ਇਹੋ ਜਿਹੀਆਂ ਜਿਸ ਦੇ ਉੱਪਰ ਜਿਮਣੀ ਚੋਣਾਂ ਜਿਹੜੀਆਂ ਨੇ ਛੇਤੀਆਂ ਐਲਾਨੀਆਂ ਜਾ ਸਕਦੀਆਂ ਨੇ, ਜਿਸ ਦੇ ਵਿੱਚ ਜੇਕਰ ਆਪਾਂ ਗਿੱਦੜਬਾਹਾ ਸੀਟ ਦੀ ਗੱਲ ਕਰੀਏ, ਖਾਸੀ ਅਹਿਮ ਸੀਟ ਹੈ ਕਿਉਂਕਿ ਇਸ ਸੀਟ ਦੇ ਉੱਪਰ ਪੰਜਾਬ ਕਾਂਗਰਸ
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सी एम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सी एम साहब का ही।
श्रीमान सी एम भगवंत मान का हम धन्यवाद।
ਦੇ ਪ੍ਰਧਾਨ ਜਿਹੜੇ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਉਹ ਲਗਾਤਾਰ ਜਿੱਤਦੇ ਹੋਏ ਨਜ਼ਰ ਆਉਂਦੇ ਸੀ, ਲੇਕਿਨ ਹੁਣ ਲੋਕ ਸਭਾ ਚਲੇ ਗਏ ਨੇ ਤੇ ਉਸ ਤੋਂ ਬਾਅਦ ਆ ਸੀਟ ਉਹ ਕਿਸ ਨੂੰ ਦੇਣਗੇ, ਉਹਨਾਂ ਦਾ ਉਮੀਦਵਾਰ ਕੌਣ ਹੋਏਗਾ? ਹਾਲਾਂਕਿ ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਵੀ ਹੈ ਕਿ ਆਹ ਸੀਟ ਇਹ ਸੀਟ ਜਿਹੜੀ ਹੈ ਜਿੱਤ ਕੇ ਆਪਣੀ ਝੋਲੀ ਦੇ ਵਿੱਚ ਪਾਈ ਜਾਏ। Aman Arora ਜਿਹੜੇ ਕੈਬਨਿਟ minister ਨੇ, ਉਹਨਾਂ ਨੂੰ ਅ, ਇਸ ਸੀਟ ਦੀ ਜ਼ਿੰਮੇਵਾਰੀ ਦਿੱਤੀ ਹੈ। ਅਮਨ ਜੀ, ਗਿੱਦੜਬਾਹਾ ਸਾਰਿਆਂ ਦੀ ਨਜ਼ਰ ਹੈ ਇਸ ਸੀਟ ਦੇ ਉੱਪਰ, ਕਾਂਗਰਸ ਦੀ ਤੇ ਹੈ ਹੀ ਹੈ, ਨਾਲੋਂ ਨਾਲ ਅਕਾਲੀ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਆ ਕੋਸ਼ਿਸ਼ ਕਰ ਰਹੇ ਨੇ ਕਿ ਆਹ ਸੀਟ ਜਿੱਤੀ ਜਾਏ। ਆਮ ਆਦਮੀ ਪਾਰਟੀ ਨੇ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੈ, ਜਾ ਕੇ ਵੀ ਆਏ ਹੋ ਗਿੱਦੜਬਾਹਾ, ਕਿਸ ਤਰ੍ਹਾਂ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ?
ਅ, ਦੇਖੋ, ਇਸ ਤਰ੍ਹਾਂ ਹੈ ਕਿ ਇਹ 'ਚ ਕੋਈ ਦੋ ਰਾਏ ਨਹੀਂ ਕਿ ਗਿੱਦੜਬਾਹਾ ਸੀਟ ਹੈ ਜਿਹੜੀ, ਉਹ ਹਮੇਸ਼ਾ ਸ਼ੁਰੂ ਤੋਂ ਬੜੀ ਇੰਪੋਰਟੈਂਟ ਸੀਟ ਰਹੀ ਹੈ, ਕਿਉਂਕਿ ਪਹਿਲਾਂ ਇੱਥੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣੀ, ਫਿਰ ਮਨਪ੍ਰੀਤ ਸਿੰਘ ਬਾਦਲ ਹੋਣੀ ਤੇ ਫਿਰ ਉਹਨਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਲਗਾਤਾਰ ਇਸ ਸੀਟ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ।
ਜੀ
ਅ, ਔਰ ਮੈਂ ਸਮਝਦਾ ਕਿ ਮੇਰੇ ਲਈ ਇਹ ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਪਾਰਟੀ ਨੇ ਮੈਨੂੰ ਇਸ ਬਾਈ ਇਲੈਕਸ਼ਨ ਦੀ ਜ਼ਿੰਮੇਵਾਰੀ ਜਿਹੜੀ ਉਹ ਗਿੱਦੜਬਾਹਾ ਦੀ ਦਿੱਤੀ ਹੈ। ਇਹ ਅ, ਜਿੱਥੇ ਇੱਕ ਚੈਲੰਜ ਹੈ, ਉੱਥੇ ਇੱਕ ਬਹੁਤ ਵੱਡੀ ਓਪਰਚੁਨਿਟੀ ਵੀ ਹੈ ਕਿ ਇੰਨੇ ਸਾਲਾਂ ਤੋਂ ਜਿਹੜੀ ਸੀਟ ਦੇ ਉੱਪਰ ਤੁਹਾਡਾ ਕੁਝ ਨਹੀਂ ਸੀਗਾ, ਉੱਥੇ ਤੁਸੀਂ ਉਹ ਤੁਹਾਡੇ ਵਰਕਰ ਉਹ ਪਾਰਟੀ ਨੂੰ ਸਥਾਪਿਤ ਕਰ ਸਕੀਏ।
ਜੀ
ਮੈਂ ਪਿਛਲੇ ਦਿਨਾਂ ਦੇ ਵਿੱਚ ਅ, ਉੱਥੇ ਹੋ ਕੇ ਆਇਆ ਗਿੱਦੜਬਾਹਾ ਦੇ ਵਿੱਚ। ਲੋਕਾਂ ਦਾ ਮਾਹੌਲ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮਾਂ ਦੇ ਪ੍ਰਤੀ ਬਹੁਤ ਪੋਜ਼ਿਟਿਵ ਹੈ।
ਜੀ
ਜਿਸ ਤਰੀਕੇ ਦੇ ਡਿਵੈਲਪਮੈਂਟ ਦੇ ਕੰਮ ਅ, ਉੱਥੇ ਹੋਏ ਨੇ ਪਿਛਲੇ ਦੋ ਸਾਲਾਂ ਦੇ ਵਿੱਚ, ਉਸ ਤੋਂ ਲੋਕ ਖੁਸ਼ ਨੇ ਔਰ ਪਿਛਲੇ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਲੋਕ ਸਵਾਲੀਆ ਨਿਸ਼ਾਨ ਨੇ ਜਿਹੜੇ ਉਹ ਕਰ ਰਹੇ ਨੇ।
ਜੀ
ਸੋ ਮੈਂ ਇਹ ਮੰਨ ਕੇ ਚੱਲਦਾ ਕਿ ਜਲੰਧਰ ਵੈਸਟ ਦੀ ਤਰ੍ਹਾਂ ਇਹ ਸੀਟ ਵੀ ਅਸੀਂ ਵੱਡੇ ਮਾਰਜਨ ਦੇ ਉੱਪਰ ਜਿੱਤਣ ਜਾ ਰਹੇ ਹਾਂ।
ਜੀ ਸਰ, ਕੈਂਡੀਡੇਟ ਦੀ ਜੇਕਰ ਗੱਲ ਕਰੀਏ, ਕੈਂਡੀਡੇਟ ਨੂੰ ਲੈ ਕੇ ਵੀ ਸਵਾਲ ਕੀਤੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕੌਣ ਹੋਏਗਾ। ਇਕਾਨਵੇਂ ਵਿਧਾਇਕ ਫਿਲਹਾਲ ਤੁਹਾਡੇ ਮੌਜੂਦ ਹੈ, ਕਿਆ ਬਾਨਵੇਂ ਦੇ ਵਿੱਚ ਆ ਸੀਟ ਤਬਦੀਲ ਹੁੰਦੀ ਨਜ਼ਰ ਆਊਗੀ?
ਦੇਖੋ, ਇਸ ਤਰ੍ਹਾਂ ਕਿ ਹਜੇ ਬੜੀ ਪ੍ਰੀ ਮੈਚੁਰ ਗੱਲ ਹੈ। ਹਜੇ ਇਕੱਲੇ ਗਿੱਦੜਬਾਹਾ ਦੀ ਕੀ ਜਾਂ ਸਾਡੀ ਪਾਰਟੀ ਦੀ ਕੀ, ਹਜੇ ਤਾਂ ਚਾਰੇ ਸੀਟਾਂ ਦੇ ਉੱਪਰ ਕਿਸੇ ਵੀ ਪਾਰਟੀ ਨੇ ਕੋਈ ਵੀ ਕੈਂਡੀਡੇਟ ਨਹੀਂ ਐਲਾਨਿਆ ਹੈਗਾ।
ਜੀ
ਸੋ ਹਰ ਪਾਰਟੀ ਦਾ ਆਪੋ ਆਪਣਾ ਪ੍ਰੋਸੈਸ ਹੁੰਦਾ, ਸਾਡਾ ਵੀ ਪ੍ਰੋਸੈਸ ਹੈ। ਅਸੀਂ ਜੋ ਲੋਕਾਂ ਦੇ ਵਿੱਚ ਲੋਕਾਂ ਤੋਂ ਪੁੱਛਾਂਗੇ, ਜੋ ਜਿੱਤਣ ਵਾਲਾ ਸਾਫ਼ ਸੁਥਰੇ ਅਕਸ ਵਾਲਾ ਉਮੀਦਵਾਰ ਹੋਏਗਾ ਉਹਨੂੰ ਉਤਾਰਿਆ ਜਾਏਗਾ, ਪ੍ਰੋਪਰ ਪ੍ਰੋਸੈਸ ਜਿਹੜਾ ਉਹ ਫੋਲੋ ਹੋਣ ਤੋਂ ਬਾਅਦ।
ਜੀ ਬਿਲਕੁਲ, ਪ੍ਰੋਸੈਸ ਤੇ ਫੋਲੋ ਕੀਤੀ ਜਾਏਗੀ, ਲੇਕਿਨ ਇਸੀ ਪ੍ਰੋਸੈਸ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਦੀ ਮਾਫੀ ਜਿਹੜੀ ਹੈ ਉਹ ਵੀ ਸੁਰਖੀਆਂ ਦੇ ਵਿੱਚ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਦੇ ਹੋਏ ਨਜ਼ਰ ਆਏ ਨੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਮਾਫੀ, ਕਿਆ ਇਨ ਚੋਣਾਂ ਦੇ ਵਿੱਚ ਅਸਰ ਵਿਖਾਉਂਦੀ ਨਜ਼ਰ ਆਊਗੀ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਹੁਣ ਉਹ ਸਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਇਹਨਾਂ ਗੱਲਾਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਹੋਰ ਬੇਵਕੂਫ ਬਣਾ ਸਕਣਗੇ। ਗਲਤੀਆਂ ਦੀ ਮਾਫੀ ਤਾਂ ਹੋ ਸਕਦੀ ਹੈ, ਗੁਨਾਹਾਂ ਦੀ ਮਾਫੀ ਮੇਰੇ ਹਿਸਾਬ ਨਾਲ ਨਾ ਲੋਕਾਂ ਦੀ ਕਚਹਿਰੀ ਦੇ ਵਿੱਚ ਹੁੰਦੀ ਹੈ ਅਤੇ ਨਾ ਉਸ ਪਰਮਪਿਤਾ ਪਰਮਾਤਮਾ ਦੇ ਘਰੇ ਹੁੰਦੀ ਹੈ। ਬਾਕੀ ਸਾਰੀਆਂ ਚੀਜ਼ਾਂ ਨੂੰ ਮੈਂ ਸਮਝਦਾ ਕਿ ਲੋਕ ਫਿਰ ਵੀ ਕਈ ਵਾਰੀ ਪੰਜਾਬ ਦੇ ਲੋਕ ਬੜੇ ਫਿਰਾਕ ਦਿਲ ਨੇ, ਬੜੇ ਦਰਿਆ ਦਿਲ ਨੇ, ਬੜੇ ਵੱਡੇ ਦਿਲ ਵਾਲੇ ਨੇ।
ਜੀ
ਉਹ ਬਾਕੀ ਸਾਰੀਆਂ ਗਲਤੀਆਂ ਨੂੰ ਕੰਮ ਕਰਦਿਆਂ ਕਈ ਵਾਰੀ ਗਲਤੀਆਂ ਹੋ ਵੀ ਜਾਂਦੀਆਂ ਨੇ, ਉਹ ਮਾਫ ਕਰ ਦਿੰਦੇ ਨੇ। ਪਰ ਦੋ ਗਲਤੀਆਂ ਮੈਂ ਮੰਨ ਕੇ ਚੱਲਦਾ ਕਿ ਜਿਹੜੀਆਂ ਸਰ ਸੁਖਬੀਰ ਸਿੰਘ ਜੀ ਬਾਦਲ ਹੋਣਾਂ ਦੇ ਦਸ ਸਾਲ ਦੇ ਰਾਜ ਭਾਗ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਸਤਾਰਾਂ ਦੇ ਦੌਰਾਨ ਹੋਈਆਂ ਨੇ, ਗਲਤੀਆਂ ਨਹੀਂ, ਉਹਨਾਂ ਨੂੰ ਮੈਂ ਪਾਪ ਕਹੂੰਗਾ, ਗੁਨਾਹ ਕਹੂੰਗਾ।
ਜੀ ਜੀ
ਨੰਬਰ ਇੱਕ ਗੁਰੂ ਸਾਹਿਬ ਦੀ ਬੇਅਦਬੀ ਅਤੇ ਦੂਜਾ ਜਿਹੜਾ ਉਹਨਾਂ ਦਸਾਂ ਸਾਲਾਂ ਦੇ ਵਿੱਚ ਨਸ਼ਾ ਚਿੱਟਾ ਉਹ ਘਰ ਘਰ ਪਹੁੰਚਦਾ ਹੋ ਗਿਆ।
ਜੀ
ਮੈਂ ਇਹ ਨਹੀਂ ਕਹਿੰਦਾ ਕਿ ਕਿਹਨੇ ਪਹੁੰਚਾਇਆ ਕਿਹਨੇ ਨਹੀਂ ਪਹੁੰਚਾਇਆ, ਪਰ ਉਹਨਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਵੀ ਇਨੀਸ਼ੀਅਲ ਸਟੇਜ ਦੇ ਉੱਪਰ ਸਰਕਾਰਾਂ ਦੀ ਹੀ ਬਣਦੀ।
ਜੀ
ਜੇ ਉਦੋਂ ਕੋਸ਼ਿਸ਼ ਹੁੰਦੀ ਤਾਂ ਉਹ ਰੁਕ ਸਕਦਾ ਸੀਗਾ, ਪਰ ਨਹੀਂ ਰੁਕਿਆ ਗਿਆ ਹੈਗਾ। ਸੋ ਇਹ ਦੋ ਗੁਨਾਹ ਇਹੋ ਜਿਹੇ ਨੇ ਜਿਹਦੀ ਮੈਂ ਸਮਝਦਾ ਕਿ ਨਾ ਲੋਕਾਂ ਤੋਂ ਨਾ ਪਰਮਾਤਮਾ ਤੋਂ ਮਾਫੀ ਮਿਲਣੀ ਨਹੀਂ ਹੈਗੀ। ਹੁਣ ਚਾਹੇ ਜਿੰਨੇ ਮਰਜ਼ੀ ਉਹ ਮਾਫੀਆਂ ਮੰਗ ਕੇ, ਚਿੱਠੀਆਂ ਦੇ ਕੇ, ਮੱਥੇ ਟੇਕ ਕੇ ਜਿੰਨੀਆਂ ਮਰਜ਼ੀ ਉਹ ਡਰਾਮੇ ਕਰ ਲੈਣ, ਇਹ ਇਹਨਾਂ ਦੋਨਾਂ ਗੁਨਾਹਾਂ ਦੀ ਦੋਨਾਂ ਗੁਨਾਹਾਂ ਦੀ
ਲੇਕਿਨ ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿਉਂਕਿ ਪੰਜਾਬ ਪੰਜਾਬੀ ਇਹੋ ਜਿਹੇ ਨੇ ਕਿ ਜੇਕਰ ਕੋਈ ਨਿਮਾਣਾ ਹੋ ਕੇ ਮਾਫੀ ਮੰਗ ਕੇ ਉਹਨਾਂ ਦੇ ਕੋਲ ਜਾਂਦਾ ਹੈ ਕਿ ਜਿਹੜੇ ਵੀ ਗੁਨਾਹ ਹੋਏ ਨੇ, ਚਾਹੇ ਉਸ ਦੀ ਨੌਲੇਜ ਦੇ ਵਿੱਚ ਹੋਏ ਹੋਣ ਚਾਹੇ ਨੌਲੇਜ ਤੋਂ ਬਗੈਰ ਹੋਏ ਹੋਣ, ਮੈਂ ਉਸ ਦੀ ਮਾਫੀ ਮੰਗਦਾ। ਜਿਸ ਤਰ੍ਹਾਂ ਦੇ ਨਾਲ ਸੁਖਬੀਰ ਬਾਦਲ ਕਹਿੰਦੇ ਨਜ਼ਰ ਆਏ ਕਿ ਜਿਹੜੇ ਵੀ ਗੁਨਾਹ ਹੋਏ ਨੇ, ਚਾਹੇ ਪਾਰਟੀ ਤੋਂ ਹੋਏ ਨੇ ਚਾਹੇ ਸਰਕਾਰ ਤੋਂ ਹੋਏ ਨੇ, ਉਹ ਸਾਰੇ ਗੁਨਾਹ, ਉਹ ਗਲਤੀਆਂ ਮੈਂ ਆਪਣੀ ਝੋਲੀ ਦੇ ਵਿੱਚ ਪਾਣਾ ਤੇ ਮੈਨੂੰ ਜਿਹੜੀ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਲਾਉਣਗੇ ਮੈਂ ਉਹ ਸਜ਼ਾ ਭੁਗਤਣ ਲਈ ਵੀ ਤਿਆਰ ਹਾਂ। ਇਸ ਤੋਂ ਬਾਅਦ ਸ਼ਾਇਦ ਉਹਨਾਂ ਨੂੰ ਪੰਜਾਬੀ ਮਾਫ ਕਰ ਦੇਣ।
ਦੇਖੋ, ਇਹ ਤਾਂ ਮੈਂ ਕੀ ਕਹਿ ਸਕਦਾ, ਮੈਂ ਤਾਂ ਤਿੰਨ ਕਰੋੜ ਪੰਜਾਬੀਆਂ ਦੇ ਵਿੱਚੋਂ ਇੱਕ ਪੰਜਾਬੀ ਹਾਂ, ਮੈਂ ਤਾਂ ਕਿਵੇਂ ਕਹਿ ਸਕਦਾ ਵੀ ਕਰਨਗੇ ਕਿ ਨਹੀਂ ਕਰਨਗੇ। ਪਰ ਜੇ ਤੁਹਾਨੂੰ ਫੇਰ ਵੀ ਇਹ ਗੁਨਾਹ ਇਹ ਗੁਨਾਹ ਨੇ ਜਿਹੜੇ ਇਹ ਮਾਫੀਯੋਗ ਲੱਗਦੇ ਨੇ ਤੇ ਫਿਰ ਤਾਂ ਬੇਸ਼ੱਕ ਪੰਜਾਬ ਕਰਦੇ, ਪਰ ਜੇ ਲੱਗਦੇ ਨਹੀਂ, ਮੈਂ ਹੋਰ ਬਾਕੀ ਗੱਲਾਂ ਤਾਂ ਗੱਲ ਹੀ ਨਹੀਂ ਕਰ ਰਿਹਾ ਹੈਗਾ।
ਜੀ
ਮੈਂ ਤਾਂ ਕਹਿੰਦਾ ਬਾਕੀ ਕਾਹਤੇ ਕਬਜ਼ੇ ਕਰ ਲਏ, ਕਾਹਤੇ ਨਹੀਂ ਕਰ ਲਏ, ਕੀ ਬਣਾ ਲਿਆ ਕੀ ਨਹੀਂ ਬਣਾ ਲਿਆ, ਕਿੰਨੀਆਂ ਕਰਪਸ਼ਨਾਂ ਹੋ ਗਈਆਂ ਕਿੰਨੀਆਂ ਨਹੀਂ ਹੋ ਗਈਆਂ, ਮੈਂ ਉਹਨਾਂ ਦਾ ਗੱਲ ਹੀ ਨਹੀਂ ਕਰ ਰਿਹਾ ਹੈਗਾ।
ਜੀ
ਮੈਂ ਸਿਰਫ ਦੋ ਗੱਲਾਂ ਕਹੀਆਂ ਨੇ, ਇੱਕ ਗੁਰੂ ਸਾਹਿਬ ਦੀ ਬੇਅਦਬੀ ਜਿਹਨੂੰ ਆਪਾਂ ਸਾਰੇ ਆਪਣਾ ਪਿਓ ਮੰਨਦੇ ਹਾਂ, ਜੇ ਉਹਦੀ ਬੇਅਦਬੀ ਹੋਊਗੀ ਤਾਂ ਉਹਦੀ ਮਾਫੀ ਨਹੀਂ ਚਾਹੀਦੀ ਹੈਗੀ, ਨੰਬਰ ਇੱਕ।
ਜੀ
ਨੰਬਰ ਦੋ, ਅੱਜ ਕੱਲ੍ਹ ਕੋਈ ਪਹਿਲਾਂ ਵਾਲੇ ਸਮੇਂ ਤਾਂ ਹੈ ਨਹੀਂ ਕਿ ਬਹੁਤ ਬੱਚੇ ਨੇ, ਇੱਕ ਇੱਕ ਦੋ ਦੋ ਬੱਚੇ ਨੇ। ਹਰ ਜੇ ਆਪਣੇ ਜਵਾਕ ਦੇ ਘਰੇ, ਤੁਹਾਡੇ ਘਰੇ ਜਾਂ ਮੇਰੇ ਘਰੇ ਬੱਚੇ ਦਾ ਢਿੱਡ ਵੀ ਦੁਖਦਾ ਹੋਵੇ ਨਾ, ਮਾਂ ਬਾਪ ਦੀ ਚੀਕ ਨਿਕਲਦੀ ਹੈ, ਜਾਨ ਨਿਕਲਦੀ ਹੈ। ਅਤੇ ਅੱਜ ਉਹ ਨਸ਼ਿਆਂ ਦੇ ਵਿੱਚ ਬੱਚਿਆਂ ਦੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਬਰਬਾਦ ਹੋ ਗਈਆਂ। ਤੁਸੀਂ ਮੰਨਦੇ ਹੋ ਵੀ ਇਹਦੀ ਮਾਫੀ ਮਿਲਣੀ ਚਾਹੀਦੀ ਹੈ? ਸੋ ਮੇਰੇ ਕਹਿਣ ਦਾ ਮਤਲਬ, ਇਹ ਮੇਰੀ ਆਪਣੀ ਸੋਚ ਹੋ ਸਕਦੀ ਹੈ ਜੀ, ਹੋ ਸਕਦਾ ਕਿਸੇ ਨੂੰ ਮੇਰੀ ਸੋਚ ਗਲਤ ਲੱਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਗਲਤੀਆਂ ਦੀ ਮਾਫੀ ਹੋ ਸਕਦੀ ਹੈ, ਗੁਨਾਹਾਂ ਦੀ, ਪਾਪਾਂ ਦੀ ਮਾਫੀ ਨਹੀਂ ਹੋ ਸਕਦੀ ਹੈਗੀ।
ਕਿਆ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਿਹੜਾ ਬਾਗੀ ਧੜਾ ਕਹਿ ਰਿਹਾ ਕਿ ਸੁਖਬੀਰ ਬਾਦਲ ਨੂੰ ਲਾਂਭੇ ਹੋ ਜਾਣਾ ਚਾਹੀਦਾ ਹੈ, ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ? ਕਿਆ ਤੁਸੀਂ ਇਸ ਗੱਲ ਨਾਲ ਸਹਿਮਤੀ ਜਤਾਉਂਦੇ ਹੋ?
ਨਹੀਂ, ਚਲੋ ਇਹ ਤਾਂ ਉਹਨਾਂ ਦਾ ਇੰਟਰਨਲ ਪਰਸਨਲ ਪਾਰਟੀ ਦਾ ਮਾਮਲਾ ਜੀ, ਮੈਂ ਉਹਦੇ ਬਾਰੇ ਕੀ ਕਹਿ ਸਕਦਾ। ਉਹ ਚਾਹੇ ਲਾਂਭੇ ਹੋ ਜਾਣ, ਚਾਹੇ ਚਿਪਕੇ ਰਹਿਣ ਕੁਰਸੀ ਦੇ ਨਾਲ, ਮੈਨੂੰ ਨਹੀਂ ਲੱਗਦਾ ਕਿ ਹੁਣ ਲੋਕ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਉਣਗੇ। ਲੋਕ ਉਸ ਗੱਲ ਤੋਂ ਅੱਗੇ ਨਿਕਲ ਚੁੱਕੇ। ਜਿਹੜਾ ਇੱਕ ਵਾਰੀ ਦੇਖੋ ਮੁੱਠੀ ਬੰਦ ਹੋਵੇ ਨਾ ਜੀ, ਪੜਦਾ ਹੋਵੇ ਤਾਂ ਕੰਮ ਚੱਲਦਾ ਰਹਿੰਦਾ। ਹੁਣ ਲੋਕਾਂ ਨੂੰ ਜਦੋਂ ਮੁੱਠੀ ਖੁੱਲ੍ਹ ਗਈ, ਅਸਲੀ ਚਿਹਰਾ ਜਿਹੜਾ ਉਹ ਅਕਾਲੀ ਦਲ ਦਾ ਸਾਹਮਣੇ ਆ ਗਿਆ। ਹੁਣ ਆਹੀ ਜਿਹੜੇ ਮਾਫੀਆਂ ਮੰਗਦੇ ਫਿਰਦੇ ਨੇ, ਉਦੋਂ ਕੀ ਇਹ ਪਤਾ ਨਹੀਂ ਸੀਗਾ ਵੀ ਅਸੀਂ ਕਿਵੇਂ ਅਕਾਲ ਤਖਤ ਸਾਹਿਬ ਨੂੰ, ਅਸੀਂ ਕਿਵੇਂ ਐਸ ਜੀ ਪੀ ਸੀ ਨੂੰ ਮਿਸਯੂਜ਼ ਕਰਕੇ, ਕਿਵੇਂ ਜਥੇ ਅਸੀਂ ਮਿਸਯੂਜ਼ ਕਰਕੇ ਅਸੀਂ ਕਿਸ ਕੀ ਪਾਪ ਕਰ ਰਹੇ ਹਾਂ? ਉਦੋਂ ਪਤਾ ਨਹੀਂ ਸੀਗਾ? ਪਤਾ ਸੀਗਾ। ਉਦੋਂ ਪਤਾ ਨਹੀਂ ਸੀਗਾ ਕਿ ਪੰਜਾਬ ਦੇ ਲਈ ਦੁੱਧਾਂ, ਦਹੀਂਆਂ, ਮੱਖਣਾ ਵਾਲੇ ਪੰਜਾਬ ਦੇ ਵਿੱਚ ਅਸੀਂ ਚਿੱਟਾ ਪਹੁੰਚਾ ਰਹੇ ਹਾਂ, ਠੀਕ ਹੈ ਨਾ? ਉਦੋਂ ਇਹ ਪਤਾ ਨਹੀਂ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਜੀ ਕਿ ਉਹ ਗੱਲਾਂ ਨਾ ਜੀ ਹੁਣ ਬਹੁਤ ਪਿੱਛੇ ਰਹਿ ਗਈਆਂ। ਉਹ ਪਹਿਲਾਂ ਜ਼ਮਾਨੇ ਹੋਰ ਸੀਗੇ ਕਿ ਜਦ ਸਰਕਾਰਾਂ ਬਣ ਜਾਂਦੀਆਂ ਸੀਗੀਆਂ ਜੀ ਵੀ ਦੇਖੋ ਜੀ ਭਾਖੜਾ ਡੈਮ ਬਣਾ ਦਿਓ, 'ਚੋਂ ਬਿਜਲੀ ਕੱਢ ਲੈਣਗੇ ਅਤੇ ਫੋਕਾ ਪਾਣੀ ਇੱਧਰ ਨੂੰ ਭੇਜ ਦੇਣਗੇ ਅਤੇ ਲੋਕ ਵੋਟਾਂ ਪਾ ਦਿੰਦੇ ਸੀਗੇ। ਉਹ ਟਾਈਮ ਹੁਣ ਗਏ, ਹੁਣ ਤਾਂ ਲੋਕ ਲੀਡਰਾਂ ਨਾਲੋਂ ਵੱਧ ਸਿਆਣੇ ਨੇ। ਸੋ ਮੈਨੂੰ ਨਹੀਂ ਲੱਗਦਾ ਹੈਗਾ ਕਿ ਹੁਣ ਇਹਨਾਂ ਡਰਾਮਿਆਂ ਦਾ ਕੋਈ ਅਸਰ ਹੋਣਾ।
ਇੱਕ ਆਖਰੀ ਸਵਾਲ, ਪੰਚਾਇਤੀ ਔਰ ਨਿਗਮ ਚੋਣਾਂ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਸਰਕਾਰ ਦੀ ਕਾਰਜਸ਼ੈਲੀ ਦੇ ਉੱਪਰ ਕਿ ਸਰਕਾਰ ਨਹੀਂ ਚਾਹੁੰਦੀ ਕਿ ਪੰਚਾਇਤੀ ਔਰ ਨਿਗਮ ਚੋਣ ਹੋਣ। ਕਿਆ ਸਰਕਾਰ ਨੇ ਤਿਆਰੀਆਂ ਮੁਕੰਮਲ ਕਰ ਲਿੱਤੀਆਂ ਨੇ? ਕਿਆ ਛੇਤੀ ਇਹ ਚੋਣ ਹੋਣ ਜਾ ਰਹੇ ਨੇ?
ਨਹੀਂ, ਤੁਹਾਨੂੰ ਕਿਹਨੇ ਕਿਹਾ ਜੀ ਵੀ ਸਰਕਾਰ ਚਾਹੁੰਦੀ ਨਹੀਂ ਹੈਗੀ?
ਵਿਰੋਧੀ ਇਸੇ ਤਰ੍ਹਾਂ ਦੇ ਸਵਾਲ ਕਰਦੇ ਨੇ ਕਿ ਟਾਈਮ ਲੰਘਿਆ ਜਾ ਰਿਹਾ ਹੈ, ਨਹੀਂ ਕਰਾ ਰਹੇ ਨੇ।
ਉਹ ਚਾਹੇ ਜੋ ਮਰਜ਼ੀ ਕਹੀ ਜਾਣ ਜੀ, ਪਰ ਹਰੇਕ ਚੀਜ਼ ਦੀ ਇੱਕ ਟਾਈਮਿੰਗ ਹੁੰਦੀ ਹੈ। ਅੱਜ ਤੋਂ ਪਹਿਲਾਂ ਹੀ ਚਾਰ ਮਹੀਨੇ ਤਾਂ ਪਾਰਲੀਮੈਂਟ ਦੀਆਂ ਚੋਣਾਂ ਨੇ ਜਿਹੜੀਆਂ, ਜਿਹਦੇ 'ਚ ਨਾ ਤੁਹਾਡੇ ਹੱਥ ਵੱਸ ਕੁਛ ਸੀ, ਨਾ ਸਰਕਾਰ ਦੇ ਹੱਥ ਵੱਸ ਕੁਛ ਸੀ, ਨਾ ਵਿਰੋਧੀਆਂ ਦੇ ਹੱਥ ਵੱਸ ਕੁਛ ਸੀਗਾ। ਸੋ ਉਹ ਸਵਾ ਚਾਰ ਮਹੀਨੇ ਉਹਦੇ 'ਚ ਲੰਘ ਗਿਆ। ਹੁਣ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਅਤੇ ਬੜੀ ਜਲਦੀ ਹੀ ਇਹ ਚੋਣਾਂ ਵੀ ਹੋ ਜਾਣਗੀਆਂ। ਸੋ ਇਹਦੇ 'ਚ ਚਾਹਣ ਨਾ ਚਾਹਣ ਨਾਲ ਚੋਣਾਂ ਤਾਂ ਨਹੀਂ ਨਾ ਕੈਂਸਲ ਹੋ ਸਕਦੀਆਂ, ਨਾ ਟਲ ਸਕਦੀਆਂ ਨੇ। ਸੋ ਇਹ ਤਾਂ ਵਿਰੋਧੀਆਂ ਦੀ ਐਵੇਂ ਬੇਤੁਕੀ ਜਿਹੀ ਗੱਲ ਹੈ, ਇਹਦਾ ਕੋਈ ਰੈਲੇਵੈਂਸ ਨਹੀਂ ਹੈ।
ਬਿਲਕੁਲ, ਦੇਖੋ, ਕੈਬਨਿਟ minister Aman Arora ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਜਿੱਥੇ ਜਿਹੜੀ ਗਿੱਦੜਬਾਹਾ ਸੀਟ ਹੈ ਉਸ ਦੇ ਉੱਪਰ ਇਹਨਾਂ ਦੀ ਤਿਆਰੀ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਔਰ ਇਸ ਸੀਟ ਨੂੰ ਵੀ ਜਲੰਧਰ ਸੀਟ ਦੀ ਤਰ੍ਹਾਂ ਜਿੱਤ ਕੇ ਇਹ ਪਾਰਟੀ ਦੀ ਝੋਲੀ ਦੇ ਵਿੱਚ ਪਾਉਂਦੇ ਹੋਏ ਨਜ਼ਰ ਆਣਗੇ। ਦੂਜੇ ਪਾਸੇ ਪੰਚਾਇਤੀ ਤੇ ਨਿਗਮ ਚੋਣਾਂ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਲਗਭਗ ਤਿਆਰੀਆਂ ਮੁਕੰਮਲ ਕਰ ਚੁੱਕੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਦੋਨੋਂ ਚੋਣਾਂ ਦੇ ਵਿੱਚ ਇਸ ਵਾਰ aam aadmi party ਕਿਸ ਢੰਗ ਦੇ ਨਾਲ ਲੋਕਾਂ ਦੀ ਆਸਾਂ ਔਰ ਉਮੀਦਾਂ ਤੇ ਖਰੀ ਉਤਰਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।